ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਸਿੱਖ ਸੰਗਤਾਂ ਮਨਾ ਰਹੀਆਂ ਨੇ ਗੁਰੂ ਤੇਗ ਬਹਾਦਰ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ। ਧਰਮ ਨੂੰ ਬਚਾਉਣ ਦੇ ਲਈ ਕੁਰਬਾਨੀ ਦੇਣ ਵਾਲੇ ਗੁਰੂ ਤੇਗ ਬਹਾਦਰ ਮਹਾਰਾਜ। ਸੀਸਗੰਜ ਕੱਲ੍ਹ ਦਾ ਦਿਨ ਹੈ, ਪੱਚੀ ਤਰੀਕ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੁਰਬਾਨੀ ਦਿੱਤੀ ਸੀ ਅਤੇ ਔਰੰਗਜ਼ੇਬ ਜ਼ੁਲਮ ਕਰਦਾ ਸੀ। ਔਰੰਗਜ਼ੇਬ ਦੇ ਜ਼ੁਲਮ ਤੋਂ ਤੰਗ ਹੋ ਕੇ ਕਸ਼ਮੀਰੀ ਪੰਡਤ ਆਏ ਸੀ ਗੁਰੂ ਸਾਹਿਬ ਦੀ ਸ਼ਰਨ, ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਅਵਸਥਾ ਦੇ ਵਿੱਚ ਕਹਿ ਦਿੱਤਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਿ ਪਿਤਾ ਜੀ, ਤੁਹਾਤੋਂ ਵੱਡੀ ਕੁਰਬਾਨੀ ਹੋਰ ਕਿਹੜੀ ਹੋ ਸਕਦੀ ਹੈ। ਬੜੇ ਤਸੀਹੇ ਦਿੱਤੇ ਗਏ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਦਿਆਲਾ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ ਗਰਮ ਪਾਣੀ ਦੇ ਵਿੱਚ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਦਿੱਤਾ ਗਿਆ। ਇਹਨਾਂ ਦਿਨਾਂ ਦੇ ਵਿੱਚ ਕੁਝ ਯਾਦਾਂ ਕੁਝ ਹੋਰ ਵੀ ਨੇ, ਜਿਨ੍ਹਾਂ ਦੇ ਵਿੱਚ ਸਾਡੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਏ ਸਨ ਅਤੇ ਲੱਖੀ ਸ਼ਾਹ ਵਣਜਾਰਾ, ਜੋ ਕਿ ਵਪਾਰ ਕਰਦਾ ਸੀ ਰੂੰ ਦਾ, ਲੰਘਿਆ ਜਾ ਰਿਹਾ ਸੀ, ਪਤਾ ਲੱਗਿਆ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਰੀਰ ਨੂੰ ਲੈ ਗਿਆ ਸੀ। ਮੁਗਲ ਫੌਜਾਂ ਜਦੋਂ ਔਰੰਗਜ਼ੇਬ ਦੇ ਸਿਪਾਹੀ ਉਹਦੇ ਘਰ ਪਹੁੰਚੇ, ਉਸ ਤੋਂ ਪਹਿਲਾਂ ਹੀ ਉਸਨੇ ਆਪਣੇ ਘਰ ਦੇ ਵਿੱਚ ਜਿੰਨਾ ਵੀ ਸਮਾਨ ਸੀ, ਜੋ ਵੀ ਸੀ, ਗੁਰੂ ਤੇਗ ਬਹਾਦਰ ਮਹਾਰਾਜ ਦੇ ਸਰੀਰ ਨੂੰ ਸਤਿਕਾਰ ਦੇ ਨਾਲ ਰੱਖ ਕੇ ਅਗਨ ਭੇਟ ਕਰ ਦਿੱਤਾ ਸੀ ਅਤੇ ਰੌਲਾ ਪਾ ਦਿੱਤਾ ਸੀ ਕਿ ਮੇਰਾ ਘਰ ਜਲ ਗਿਆ ਹੈ। ਇਹ ਕੁਰਬਾਨੀਆਂ ਦੇ ਦਿਨ ਨੇ ਅਤੇ ਮੈਂ ਸੀਸਗੰਜ ਹਾਜ਼ਰੀ ਲਵਾਉਣੀ ਹੈ ਸਵੇਰੇ, ਸੰਗਤਾਂ ਦਾ ਹੁਕਮ ਵੀ ਹੋਇਆ। ਬਾਕੀ ਪੰਜਾਬ ਹੋਮਗਾਰਡ ਦੇ ਵੀਰੋ, ਮੈਂ ਤੁਹਾਡੇ ਲਈ ਅਰਦਾਸ ਕਰਾਂਗਾ, ਕਿਉਂਕਿ ਮੈਨੂੰ ਤੁਸੀਂ ਇੰਨਾ ਮਾਣ ਦਿੰਦੇ ਹੋ ਜਿੱਥੇ ਵੀ ਮਿਲਦੇ ਹੋ, ਜਿੱਥੇ ਵੀ ਮੈਨੂੰ ਕੱਲ੍ਹ ਟ੍ਰੇਨ ਵਿੱਚ ਮਿਲੇ ਨੇ ਅਨੰਦਪੁਰ ਅਨੰਦਪੁਰ ਸਾਹਿਬ ਜਦੋਂ ਮੈਂ ਜਾ ਜਾ ਰਿਹਾ ਸੀ, ਕਾਫੀ ਮੁਲਾਜ਼ਮ ਸੀ, ਰੋਪੜ ਉਤਰੇ ਸੀ ਅਤੇ ਪਛਾਣ ਲਿਆ, ਉਹ ਕਹਿੰਦੇ ਸਾਡੇ ਅਫਸਰ ਆ ਰਹੇ ਨੇ। ਵੀਰੋ, ਮੈਂ ਕਿਸੇ ਦਾ ਆਫੀਸਰ ਨਹੀਂ ਹੈਗਾ। ਤੁਹਾਡੀ ਸੂਚਨਾ ਇੰਨੀ ਕੁ ਹੈਗੀ, ਮੈਂ ਤੁਹਾਨੂੰ ਥੋੜ੍ਹੀ ਇਹ ਦੱਸ ਦਿੰਦਾ ਵੀ ਹੋ ਸਾਰਾ ਕੁਝ ਜਾਣਾ, ਏਕਾ ਤੁਸੀਂ ਕਰਨਾ ਨਹੀਂ, ਇੱਕ ਪਲੇਟਫਾਰਮ 'ਤੇ ਤੁਸੀਂ ਹੋਣਾ ਨਹੀਂ। ਇਹ ਤਾਂ ਮੈਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਮੈਨੂੰ ਲੱਗ ਰਿਹਾ ਵੀ ਏਕਾ ਨਹੀਂ ਤੁਹਾਡਾ ਹੋਣਾ, ਕਿਉਂਕਿ ਇੱਕ ਨੂੰ ਦੂਸਰਾ ਨਹੀਂ ਚੰਗਾ ਲੱਗਦਾ, ਦੂਸਰੇ ਨੂੰ ਚੰਗਾ ਤੀਸਰਾ ਨਹੀਂ ਲੱਗਦਾ। ਸੋ ਕੋਰਟ ਰਾਹੀਂ ਤੁਹਾਡੇ ਜਿਹੜੇ ਮਸਲੇ ਹੱਲ ਹੋਣ ਦੇ, ਕਿਉਂਕਿ ਜਦੋਂ ਤੱਕ ਤੁਹਾਡੇ ਕੋਰਟ ਵਿੱਚ ਤੁਸੀਂ ਕੇਸ ਪਾਈ ਜਾਂਦੇ ਹੋ, ਉਦੋਂ ਤੱਕ ਸਰਕਾਰ ਨੇ ਵੀ ਤੁਹਾਨੂੰ ਕੋਈ ਬਾਂਹ ਨਹੀਂ ਫੜਾਉਣੀ। ਮੈਂ ਜਿਹੜਾ ਮੇਰਾ ਨਿੱਜੀ ਤਜਰਬਾ ਜਾਂ ਜਿੰਨੀਆਂ ਕੁ ਜਾਣਕਾਰੀਆਂ ਮੈਨੂੰ ਮਿਲੀਆਂ ਨੇ, ਕਿਉਂਕਿ ਤੁਸੀਂ ਕਾਫੀ ਹਾਈ ਕੋਰਟ ਵੀ ਇੱਕ ਤੁਹਾਡਾ ਕੇਸ ਹੈ, ਸੁਪਰੀਮ ਕੋਰਟ ਵੀ ਚੱਲ ਰਿਹਾ ਹੈ ਅਤੇ ਸਰਕਾਰਾਂ ਕੋਲੋਂ ਜਾਣੀ ਜਾਣਕਾਰੀ ਕਹਿ ਲਓ ਮੈਨੂੰ ਪ੍ਰਾਪਤ ਹੋ ਰਹੀ ਹੈ ਜਾਂ ਮੇਰਾ ਨਿੱਜੀ ਤਜਰਬਾ ਹੈ। ਅਤੇ ਇਹ ਹੈ, ਕੋਰਟ ਦੇ ਕੇਸ ਖਤਮ ਹੋਣਗੇ, ਕੋਰਟ ਰਾਹੀਂ ਮਿਲੇਗਾ। ਸਰਕਾਰਾਂ ਸਿੱਧੇ ਤੌਰ 'ਤੇ ਤੁਹਾਨੂੰ ਦੇ ਦੇਣ ਸ਼ਾਇਦ ਹੈ ਇਨਵਿਜ਼ੀਬਲ ਆ, ਗੁਰੂ ਕੋਈ ਕਿਰਪਾ ਕਰ ਦੇਵੇ। ਅਤੇ ਮੈਂ ਤੁਹਾਡਾ ਸਤਿਕਾਰ ਕਰਦਾ, ਤੁਸੀਂ ਮੇਰਾ ਸਤਿਕਾਰ ਕਰਦੇ ਹੋ, ਬਸ ਇੱਕ ਰਿਸ਼ਤਾ ਜਿਹਾ ਬਣਿਆ ਰਹੇ। ਮੇਰੀ ਵੀਡੀਓ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਹੌਸਲੇ ਬੁਲੰਦ ਰੱਖੋ, ਤੁਹਾਡੇ ਨਾਲ ਮੈਂ ਜੁੜਿਆ ਰਹਾਂ। ਮੈਂ ਇੱਕ ਸਾਲ ਹੋ ਗਿਆ ਪੰਜਾਬ ਦੇ ਕਿਸੇ ਪੱਤਰਕਾਰ ਨੇ ਜਾਂ ਕਿਸੇ ਚੈਨਲ ਵਿੱਚ ਕੋਈ ਤੁਹਾਡੀ ਪੰਜਾਬ ਤੋਂ ਮੈਂ ਵੀਡੀਓ ਨਹੀਂ ਦੇਖੀ। ਤੁਸੀਂ ਆਪਣੇ ਉਹਦੇ 'ਤੇ ਫੇਸਬੁੱਕਾਂ 'ਤੇ ਪਾ ਦਿੰਦੇ ਹੋ, ਸੁਰਿੰਦਰ ਸਿੰਦਾ ਜੀ ਆਪਣੇ 'ਤੇ ਪਾ ਦਿੰਦੇ ਨੇ, ਉੱਧਰੋਂ ਉਹਨਾਂ ਦੇ ਫੇਸਬੁੱਕ 'ਤੇ ਪੈ ਜਾਂਦੀ ਹੈ, ਇੱਧਰੋਂ ਗੁਰਦੀਪ ਜੀ ਕੁਛ ਪਾ ਦਿੰਦੇ ਨੇ। ਅਤੇ ਇਹ ਆਪਸੀ ਫੁੱਟ ਹੈ ਜਿਹੜੀ ਇਹ ਫੇਸਬੁੱਕਾਂ ਦੇ ਰਾਹੀਂ ਜ਼ਾਹਰ ਹੋ ਕੇ, ਸੋਸ਼ਲ ਮੀਡੀਆ ਦੇ ਰਾਹੀਂ ਜ਼ਾਹਰ ਹੋ ਕੇ ਪਹੁੰਚਦੀ ਹੈ ਅਫਸਰਾਂ ਤਾਈਂ, ਇਹ ਇੱਕ ਕਾਰਨ ਬਣਦੀ ਹੈ। ਅਤੇ ਪਰਸੋਂ ਕੋਈ ਖੁਸ਼ੀ ਵੀ ਮਨਾਈ ਜਾ ਰਹੀ ਸੀ, ਕਹਿ ਰਹੇ ਸੀ ਕੋਈ ਗੱਡੀ ਆ ਉਹ ਵੀ ਪਹੁੰਚੀ ਆ। ਮੈਨੂੰ ਫੋਨ ਆਇਆ ਸੀ, ਕਹਿੰਦੇ ਗੱਡੀ ਕਿਹੜੀ? ਉਹ ਕਹਿੰਦੇ ਚਲੋ ਕੋਰਟ ਦੇ ਮਸਲੇ ਨੇ, ਕੋਰਟ ਰਾਹੀਂ ਹੱਲ ਹੋਣੇ ਨੇ। ਅਤੇ ਸਰਕਾਰਾਂ ਨੇ ਜੋ ਕੁਛ ਕੀਤਾ ਹੋਇਆ ਹੈ ਕੀਤਾ ਹੋਇਆ ਹੈ, ਪਰ ਸਟੋਪ, ਫੁੱਲ ਸਟੋਪ ਉੱਥੇ ਹੀ ਲੱਗਿਆ ਹੋਇਆ ਹੈ। ਕੋਈ ਇਸ ਤਰ੍ਹਾਂ ਦਾ ਨਜ਼ਰ ਨਹੀਂ ਆ ਰਿਹਾ ਪਾਰਦਰਸ਼ੀ ਸ਼ੀਸ਼ਾ ਵੀ ਹਾਂਜੀ ਤੁਹਾਨੂੰ ਕੱਲ੍ਹ ਟੀ ਏ ਮਿਲ ਜਾਏਗਾ, ਤੁਹਾਨੂੰ ਇਹ ਆਰਡਰ ਹੋ ਰਹੇ ਨੇ, ਕੋਰਟ ਦੇ ਆਰਡਰ ਹੁੰਦੇ ਨੇ, ਕੋਰਟ ਸਰਕਾਰ ਨੂੰ ਆਰਡਰ ਦੇ ਦਿੰਦਾ ਏ ਅਤੇ ਸਰਕਾਰ ਫਿਰ ਅੱਗੇ ਜਿਹੜਾ ਜਵਾਬ ਦਾਇਰ ਕਰਦੀ ਹੈ ਉਹ ਗੋਲ ਮੋਲ ਜਿਹਾ ਹੁੰਦਾ ਏ, ਫਿਰ ਉੱਥੇ ਹੀ ਸਟੋਪ ਹੋ ਜਾਂਦੀ ਹੈ ਗੱਡੀ। ਸਮਝ ਗਏ ਹੋਣੇ ਮੇਰੇ ਵੀਰ। ਅਤੇ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਧੰਨਵਾਦ ਹੈ ਤੁਹਾਡਾ, ਧੰਨਵਾਦ ਕਰਨਾ ਸੀ। ਬਾਕੀ ਮੈਂ ਕੱਲ੍ਹ ਸੀਸਗੰਜ ਜਾਣਾ ਨੇ, ਬਹੁਤ ਸਾਰੇ ਸਾਡੇ ਵੀਰ ਨੇ, ਮੇਰੇ ਮਿੱਤਰ, ਮੇਰੇ ਰਿਸ਼ਤੇਦਾਰ ਨੇ। ਥੋੜ੍ਹੀ ਤੁਸੀਂ ਇੱਕ ਮੈਨੂੰ ਵਧਾਈਆਂ ਦਿੱਤੀਆਂ ਸੀ ਬੇਟੀ ਦੇ ਲਈ। ਮੇਰੀ ਬੇਟੀ ਕਾਫੀ ਗਰੀਬੀ ਦੇ ਵਿੱਚੋਂ, ਜਿਸ ਤਰ੍ਹਾਂ ਤੁਸੀਂ ਹੁਣ ਗਰੀਬੀ ਨਾਲ ਜੂਝ ਰਹੇ ਨਾ, ਅਤੇ ਮੈਂ ਕਿਸੇ ਤੋਂ ਵੈਸੇ ਵੀ ਨਹੀਂ ਪੈਸਾ ਲੈਂਦਾ। ਕੋਈ ਮੈਨੂੰ ਕਹਿ ਨਹੀਂ ਸਕਦਾ ਵੀ ਪੱਤਰਕਾਰ ਸਾਹਿਬ ਨੇ ਸਾਡੇ ਤੋਂ ਪੰਜ ਸੌ ਰੁਪਇਆ ਲਿਆ ਹੋਵੇ ਤਾਂ ਸਾਡੀ ਖਬਰ ਲਾਈ ਹੋਵੇ। ਖੁਸ਼ੀ ਨਾਲ ਭਾਵੇਂ ਕੋਈ ਸੌ ਦੇ ਦੇਵੇ, ਅਤੇ ਮੈਂ ਕਿਸੇ ਤੋਂ ਕਦੇ ਪੈਸੇ ਨਹੀਂ ਮੰਗੇ, ਨਾ ਮੈਂ ਕਿਸੇ ਤੋਂ ਕਿਸੇ ਖਬਰ ਦੇ ਪੈਸੇ ਲਏ ਨੇ। ਇਹ ਮੇਰਾ ਰਿਕਾਰਡ ਹੈ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਅਤੇ ਪੰਜਾਬ ਦੇ ਵਿੱਚ ਵੀ। ਅਤੇ ਬੇਟੀ ਸੀ ਕਾਫੀ ਗਰੀਬੀ ਦੇ ਵਿੱਚੋਂ, ਪੜ੍ਹ ਲਿਖ ਕੇ ਬਾਹਰ ਗਏ ਸੀ, ਕੁਛ ਜੋਬਾਂ ਕੀਤੀਆਂ, ਤਿੰਨ ਚਾਰ ਸਾਲ ਮਿਹਨਤ ਕੀਤੀ ਬੇਟੀ ਨੇ, ਬੇਟੇ ਨੇ ਵੀ ਮਿਹਨਤ ਕੀਤੀ ਹੈ। ਅਤੇ ਹੌਲੀ ਹੌਲੀ ਛੋਟੀ ਜੋਬ ਸੀ, ਛੋਟੀ ਜੋਬ ਤੋਂ ਫਿਰ ਟੈਸਟ ਦਿੱਤੇ ਨੇ, ਉੱਥੇ ਕੋਈ ਐਗਜ਼ਾਮ ਹੁੰਦੇ ਵਗੈਰਾ ਨੇ, ਅਤੇ ਉਹਨਾਂ ਨੇ ਮੈਨੂੰ ਬੇ ਖੁਸ਼ ਖਬਰੀ ਬੇਟੀ ਨੇ ਇਹ ਦਿੱਤੀ ਸੀ ਮੇਰੀ ਮਿਸਿਜ ਨੂੰ ਕਿ ਮੰਮਾ ਮੈਂ ਐਗਜ਼ੀਕਿਊਟਿਵ ਐਗਜ਼ੀਕਿਊਟਿਵ ਅਫਸਰ, ਪਤਾ ਨਹੀਂ ਇਸ ਤਰ੍ਹਾਂ ਦੀ ਕੋਈ ਆਫਿਸਰ ਏਅਰਲਾਈਨ ਦੇ ਵਿੱਚ ਜੁਆਇਨਿੰਗ ਹੋਈ ਹੈ ਮੇਰੀ। ਚਲੋ ਆਸ਼ੀਰਵਾਦ ਹੈ, ਸਾਰੀਆਂ ਬੇਟੀਆਂ ਜਿਉਂਦੀਆਂ ਰਹਿਣ। ਇੱਕ ਸਾਡੇ ਘਟਨਾ ਹੋਈ ਹੈ ਇੱਥੇ ਜਲੰਧਰ ਦੇ ਵਿੱਚ, ਅਤੀ ਨਿੰਦਣਯੋਗ ਘਟਨਾ।
ਪਚਵੰਜਾ ਸਾਲ ਦੀ ਉਮਰ ਹੈ, ਤੇਰਾਂ ਸਾਲ ਦੀ ਤੇਰੀ ਪੋਤੀ ਵਰਗੀ ਬੇਟੀ ਹੈ, ਤੂੰ ਉਹਦੇ ਨਾਲ ਕੁਕਰਮ ਕਰਦਾ, ਫਿਰ ਤੂੰ ਉਹਦੇ ਮੌਤ ਦੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਏ। ਉਮਰ ਤੇਰੀ ਇਹ ਕਿਹੜੀ ਹੈ? ਗੁਰਸਿੱਖੀ ਦੇ ਰੂਪ ਵਿੱਚ ਹੈ, ਦਾੜ੍ਹਾ ਪ੍ਰਕਾਸ਼ ਹੈ ਤੇਰਾ। ਪਤਾ ਨਹੀਂ ਕਿੱਧਰ ਨੂੰ ਜਾ ਰਹੀ ਦੁਨੀਆ। ਬੇਟੀਆਂ ਜੰਮਣ ਤੋਂ ਤਾਂ ਹੁਣ ਲੋਕਾਂ ਨੂੰ ਡਰ ਲੱਗਣ ਲੱਗ ਗਿਆ। ਮੇਰੀ ਤਾਂ ਬੇਨਤੀ ਹੈ ਕਿ ਬੇਟੀਆਂ 'ਤੇ ਨਜ਼ਰ ਰੱਖੋ ਆਪਣੀਆਂ 'ਤੇ, ਘਰ ਭੇਜਣ ਤੋਂ ਪਹਿਲਾਂ ਵੀ ਸੋਚੋ, ਪੂਰੀ ਸੁਰੱਖਿਆ ਦੇ ਵਿੱਚ, ਪੂਰੀ ਸਿਕਿਉਰਿਟੀ ਦੇ ਵਿੱਚ। ਜੇ ਸਕੂਲ ਭੇਜਣੀਆਂ ਨੇ ਤਾਂ ਵੀ ਇੱਕ ਦੋ ਵਾਰ ਬੇਟੀ ਨੂੰ ਜਾਂ ਪ੍ਰਿੰਸੀਪਲ ਨੂੰ ਜਾਂ ਟੀਚਰ ਨੂੰ ਫੋਨ ਕਰੋ। ਸਵੇਰੇ ਜਦੋਂ ਜਾਂਦੀ ਹੈ, ਹਾਜ਼ਰੀ ਲਾਉਂਦੀ ਹੈ, ਉੱਥੇ ਸਕੂਲ 'ਚ ਫੋਨ ਕਰੋ, ਬੇਟੀ ਪਹੁੰਚ ਗਈ ਹੈ। ਕੋਈ ਇਸ ਤਰ੍ਹਾਂ ਦਾ ਤੁਹਾਡਾ ਨੰਬਰ ਹੋਵੇ ਜਿਹੜਾ ਟੀਚਰ ਨੂੰ ਦਿੱਤਾ ਹੋਵੇ, ਦੁਪਹਿਰੇ ਫੋਨ ਕਰੋ। ਸ਼ਾਮੀ ਜਦੋਂ ਬੇਟੀ ਉੱਥੋਂ ਬੱਸ ਰਾਹੀਂ ਆਉਂਦੀ ਹੈ ਤਾਂ ਉੱਥੇ ਕੰਟੈਕਟ ਕਰੋ ਵੀ ਬੇਟੀ ਚਲੇ ਗਈ ਹੈ। ਬੇਟੀਆਂ ਸੁਰੱਖਿਅਤ ਨਹੀਂ ਹੈ, ਜਗ੍ਹਾ ਜਗ੍ਹਾ ਭੇੜੀਏ ਫਿਰ ਰਹੇ ਨੇ ਜਗ੍ਹਾ। ਬਾਰਾਂ ਸਾਲ ਤੇਰਾਂ ਸਾਲ ਦੀ ਬੇਟੀ ਇੱਕੀ ਹੈ, ਮੌਤ ਕਿਵੇਂ ਹੋਈ ਹੋਣੀ, ਰੂਹ ਕੰਬਣ ਲੱਗ ਜਾਂਦੀ ਹੈ। ਸੋਚ ਕੇ ਦੇਖੋ ਬੇਟੀਆਂ ਵਾਲੇ, ਧੀਆਂ ਵਾਲੇ, ਸੋਚ ਕੇ ਦੇਖੋ ਵੀ ਬੇਟੀ ਕਿਵੇਂ ਜਾਨ ਨਿਕਲੀ ਹੋਣੀ ਹੈ। ਭਾਵੇਂ ਉਹਨੇ ਦੁਸ਼ਕਰਮ ਕੀਤਾ, ਭਾਵੇਂ ਕਿਸ ਤਰ੍ਹਾਂ ਮਾਰੀ ਹੈ, ਗਰਦਨ ਘੁੱਟੀ ਹੈ ਜਾਂ ਗਰਦਨ 'ਤੇ ਐਂ ਵੀ ਦੱਸ ਰਹੇ ਨੇ ਕਿ ਗਰਦਨ 'ਤੇ ਉਦੋਂ ਤੱਕ ਉਹ ਵਜ਼ਨ ਰੱਖਦਾ ਰਿਹਾ ਪਿਆ। ਬਾਕੀ ਪੁਲਿਸ ਦਾ ਵਿਸ਼ਾ ਇਹ ਦੱਸੇਗੀ, ਹੌਲੀ ਹੌਲੀ ਕਰ ਰਹੀ ਹੈ ਪੁਲਿਸ ਦਾ ਤਾਂ ਕੰਮ ਹੈ ਹੁਣ ਕਰਨਾ। ਕੋਰਟ ਫਾਂਸੀ ਦੇਵੇਗਾ ਜਾਂ ਕੋਰਟ ਉਮਰ ਕੈਦ ਦੇਵੇਗਾ, ਇਹ ਤਾਂ ਹੁਣ ਬਾਅਦ ਦੀਆਂ ਗੱਲਾਂ ਹੈ, ਕਿਉਂਕਿ ਜੇਲ੍ਹ ਵਿੱਚ ਜਾ ਕੇ ਤਾਂ ਰੋਟੀ ਤਾਂ ਦੇਣੀ ਓ ਪੈਣੀ ਇਹ ਤਾਂ ਸਰਕਾਰਾਂ ਨੂੰ। ਇਹ ਤਾਂ ਉਦੋਂ ਹੀ ਹੁੰਦਾ ਵੀ ਇਹਨਾਂ ਲੋਕਾਂ ਦਾ ਬਸ ਉਸੇ ਟਾਈਮ ਕੁਛ ਨਾ ਕੁਛ ਹੋ ਜਾਵੇ। ਅਤੇ ਸਾਊਦੀ ਅਰਬ ਦੇ ਵਿੱਚ ਕਾਨੂੰਨ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਸਾਊਦੀ ਦੇ ਅਰਬ ਦੇ ਵਿੱਚ ਜਿਹੜਾ ਰੇਪ ਵੈਸੇ ਹੁੰਦਾ ਨਹੀਂ ਅਤੇ ਉੱਥੇ ਸਜ਼ਾ ਹੈ ਰੇਪਿਸਟ ਨੂੰ। ਸਾਊਦੀ ਅਰਬ ਇੱਕ ਗਰਮ ਦੇਸ਼ ਹੈ, ਪੰਜਾਹ ਡਿਗਰੀ ਟੈਂਪਰੇਚਰ, ਉੱਥੇ ਰੇਪਿਸਟ ਨੂੰ ਧਰਤੀ ਦੇ ਵਿੱਚ ਗੱਡ ਦਿੱਤਾ ਜਾਂਦਾ, ਸਿਰਫ ਉਹਦੀ ਗਰਦਨ ਨੰਗੀ ਹੁੰਦੀ, ਸਿਰ ਇਹ ਵਾਲਾ ਇੱਥੋਂ ਵਾਲਾ ਸਿਰ ਨੰਗਾ ਹੁੰਦਾ, ਬਾਕੀ ਉਹਨੂੰ ਰੇਤ ਦੇ ਵਿੱਚ ਉਤਾਰ ਦਿੱਤਾ ਜਾਂਦਾ ਹੈ। ਅਤੇ ਮਸੀਤ ਤੋਂ ਥੋੜ੍ਹੀ ਦੇਰ ਦੂਰ ਦੂਰ ਥੋੜ੍ਹਾ ਦੂਰ, ਦੋ ਸੌ ਪੰਜ ਸੌ ਮੀਟਰ ਦੀ ਦੂਰੀ 'ਤੇ। ਫਿਰ ਉੱਥੇ ਜਿਹੜਾ ਮੌਲਵੀ ਹੁੰਦਾ ਉਹ ਇੱਕ ਹੁਕਮ ਜਾਰੀ ਕਰਦਾ ਵੀ ਜਿੰਨੇ ਵੀ ਲੋਕ ਇੱਥੇ ਨਮਾਜ਼ ਅਦਾ ਕਰਨ ਆਉਣ, ਸਿਜਦੇ ਕਰਨ ਆਉਣ, ਉਹਦੇ ਸਿਰ 'ਚ ਪੱਥਰ ਮਾਰੇ ਜਾਣ, ਉਹਦਾ ਸਿਰ ਛਲਣੀ ਕੀਤਾ ਜਾਂਦਾ। ਫਿਰ ਮੌਤ ਇੱਕ ਪੱਥਰ ਗੈਲ ਹੋ ਜਾਵੇ, ਮੌਤ ਦਸ ਪੱਥਰਾਂ ਗੈਲ ਹੋ ਜਾਵੇ। ਬੜੇ ਸਖਤ ਕਾਨੂੰਨ ਨੇ। ਇਸ ਤਰ੍ਹਾਂ ਦੇ ਕਾਨੂੰਨ ਹਿੰਦੁਸਤਾਨ 'ਚ ਹੋਣ ਤਾਂ ਕਾਹਨੂੰ ਸਾਡੀਆਂ ਬੇਟੀਆਂ। ਚਲੋ ਮੇਰੇ 'ਤੇ ਕਿਰਪਾ ਹੈ, ਮੈਂ ਬੇਟੀ ਬਾਹਰ ਗਈ ਨੂੰ ਦਸ ਸਾਲ ਹੋ ਚੱਲੇ ਨੇ, ਨੌ ਸਾਲ ਬੇਟੀ ਨੂੰ ਹੋ ਗਏ ਨੇ, ਗਿਆਰਾਂ ਬੇਟੀ ਨੂੰ ਹੋ ਗਏ ਨੇ, ਦੋਨੋਂ ਪੀ ਆਰ ਨੇ, ਕਿਰਪਾ ਹੈ। ਅਸੀਂ ਕੀ ਲੈਣਾ ਲਾਲਚ ਕਰਕੇ, ਮੈਨੂੰ ਜਿੱਥੇ ਬੁਲਾਉਂਦੇ ਹੋ ਤੁਸੀਂ ਮੈਂ ਆ ਜਾਂਦਾ ਏ। ਬੰਦਾ ਤਾਂ ਰੱਜਦਾ ਹੀ ਨਹੀਂ, ਬੰਦਾ ਕਰੋੜਾਂ ਕਮਾ ਲੈਂਦਾ, ਫਿਰ ਪਤਾ ਕੀ ਹੁੰਦਾ, ਜਦੋਂ ਬੰਦਾ ਮਰਦਾ, ਜਿਹਨੇ ਕਰੋੜਾਂ ਕਮਾਏ ਵੀ ਹੁੰਦੇ, ਫਿਰ ਉਹਦੀ ਸੁੱਤਾ ਰਹਿ ਜਾਂਦੀ ਹੈ ਵੀ ਯਾਰ ਮੈਂ ਕਰੋੜਾਂ ਰੁਪਈਆ ਕਮਾ ਗਿਆ, ਮੈਂ ਇਹ ਕੋਠੀ ਛੱਡ ਗਿਆ ਕਿਤੇ, ਉਹ ਫਿਰ ਪਤਾ ਨਹੀਂ ਕਹਿੰਦੇ ਸੱਪ ਸੁੱਪ ਦੀ ਉਹ ਜੂਨ ਪੈਂਦਾ, ਮੇਰੇ ਨਾਲ ਇਹ ਵਾਰਦਾਤ ਬੀਤ ਰਹੀ ਹੈ, ਤੁਹਾਨੂੰ ਦੱਸ ਦਾਂਗਾ ਕਿਤੇ ਵਿਸਤਾਰ ਦੇ ਨਾਲ। ਅਤੇ ਫਿਰ ਉਹਦੀ ਤਮਾ ਰਹਿ ਜਾਂਦੀ ਵੀ ਯਾਰ ਮੈਂ ਕੋਠੀ ਛੱਡ ਕੇ ਚੱਲਿਆ। ਜਿਹੜੇ ਬੰਦੇ ਨਾਲ ਸੰਤੁਸ਼ਟੀ ਹੈ, ਮੇਰੇ ਬੱਚੇ ਸੰਤੁਸ਼ਟ ਨੇ, ਪਰਿਵਾਰ ਸੰਤੁਸ਼ਟ ਹੈ, ਠੀਕ ਹੈ ਜੀ, ਬੱਚੇ ਸੰਤੁਸ਼ਟ ਨੇ, ਮਹਾਰਾਜ ਜਿੰਨੀ ਤਾਂ ਮੈਨੂੰ ਬਖਸ਼ੀ ਸੀ ਉਨੀ ਠੀਕ ਹੈ।
ਤੇ ਧੰਨਵਾਦ ਹੈ ਤੇਰਾ, ਜਿੰਨੇ ਕੁ ਤਾਂ ਸਾਹ ਦਿੱਤੇ ਸੀ, ਮੈਂ ਤੇਰੇ ਕੋਲ ਆ ਰਿਹਾ। ਤੇ ਮੈਂ ਸੀਸਗੰਜ ਜਾਣਾ। ਆਖਰ ਦੇ ਵਿੱਚ ਬੇਨਤੀ ਕਰਦਾ, ਜੇ ਕਿਸੇ ਵੀਰ ਨੇ ਉੱਥੇ ਹਾਜ਼ਰੀ ਲਵਾਉਣੀ ਹੋਈ, ਕੜਾਹ ਪ੍ਰਸ਼ਾਦ ਦੀ ਹਾਜ਼ਰੀ ਲਵਾਉਣੀ ਹੈ ਮੈਂ, ਤੇ ਕਿਸੇ ਨੇ ਕੜਾਹ ਪ੍ਰਸ਼ਾਦ ਦੀ ਹਾਜ਼ਰੀ ਲਵਾਉਣੀ ਹੋਵੇ, ਕਿਉਂਕਿ ਕੱਲ੍ਹ ਨੂੰ ਸ਼ਹੀਦੀ ਦਿਨ ਹੈ ਸੀਸਗੰਜ, ਤੇ ਕੱਲ੍ਹ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਕੱਟਿਆ ਸੀ ਕੱਲ੍ਹ ਵਾਲੇ ਦਿਨ। ਉਹ ਮੇਰੇ ਨਾਲ ਵੀਰ ਹੋਮਗਾਰਡ ਦਾ ਸੰਪਰਕ ਕਰ ਸਕਦਾ, ਕੋਈ ਵੀ ਕਰ ਸਕਦਾ ਹੈ। ਅਰਦਾਸ ਦੇ ਵਿੱਚ ਸ਼ਕਤੀ ਹੁੰਦੀ ਹੈ। ਕਈ ਵਾਰ ਅਰਦਾਸ ਪਤਾ ਨਹੀਂ, ਇੱਕ ਕਥਾ ਸੁਣੀ ਸੀ ਸੰਤ ਸਿੰਘ ਮਸਕੀਨ ਦੀ, ਅਰਦਾਸ ਪਤਾ ਨਹੀਂ ਕੀ ਤੇ ਕੀ ਕਰ ਦਿੰਦੀ ਹੈ। ਅੰਤ ਦੇ ਵਿੱਚ ਮੈਂ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਮਾਣ ਕਰਦੇ ਨੇ, ਬੇਟੀ ਦੀਆਂ ਜਿਹਨੇ ਵਧਾਈਆਂ ਦਿੱਤੀਆਂ ਨੇ, ਜਿਹੜਾ ਮੇਰਾ ਮੈਨੂੰ ਅਫਸਰ ਸਮਝਦੇ ਨੇ ਉਹਨਾਂ ਦਾ ਧੰਨਵਾਦ। ਮੈਂ ਤੁਹਾਡੇ ਲਈ ਲੜਦਾ ਰਹਾਂਗਾ। ਤੁਹਾਨੂੰ ਹੌਸਲਾ ਮੈਂ ਇਹ ਦੇ ਰਿਹਾ ਕਿ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੁੰਦੀ ਹੈ, ਜਿੱਤ ਏਕੇ ਦੀ ਹੁੰਦੀ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਉਪਰਾਲੇ ਕਰਨਾ ਇਹ ਸਮੇਂ ਦੀ ਲੋੜ ਹੈ। ਜੇ ਸਮਾਂ ਕਾਫੀ ਲੰਘ ਗਿਆ, ਬਹੁਤ ਸਾਰੇ ਸ਼ਹੀਦ ਹੋਏ ਨੇ, ਬੜਾ ਮੈਂ ਜੋ ਕੁਝ ਕੀਤਾ ਤੁਹਾਨੂੰ ਪਤਾ ਹੀ ਹੈ, ਮੈਂ ਤੁਹਾਡੇ ਲਈ ਕੀ ਕੀਤਾ, ਤੁਸੀਂ ਮੇਰੇ ਲਈ ਕੀ ਕੀਤਾ, ਮੈਨੂੰ ਸਾਰਾ ਕੁਝ ਪਤਾ ਹੈ। ਤੇ ਇਹਨਾਂ ਝੰਜਟਬਾਜ਼ੀਆਂ ਤੋਂ ਉੱਪਰ ਉੱਠ ਕੇ ਮੇਰੀ ਬੇਨਤੀ ਹੈ, ਕਿਸੇ ਨੇ ਹਾਜ਼ਰੀ ਲਵਾਉਣੀ ਹੋਈ ਗੁਰੂ ਤੇਗ ਬਹਾਦਰ ਦੇ ਚਰਨਾਂ ਦੇ ਵਿੱਚ ਅਰਦਾਸ ਕਰਾਂਗਾ, ਮੈਂ ਹਾਜ਼ਰੀ ਲਵਾਵਾਂਗਾ, ਸਿੰਘ ਸਾਹਿਬ ਤੋਂ ਬੇਨਤੀ ਕਰਾਵਾਂਗਾ। ਤੇ ਕਿਸੇ ਨੇ ਕੜਾਹ ਪ੍ਰਸ਼ਾਦ ਦੀ ਕੋਈ ਦੇਗ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਕਰਨਾ ਹੋਵੇ, ਤੁਸੀਂ ਮੈਨੂੰ ਦੱਸ ਦਿਓ। ਅਖੀਰ ਦੇ ਵਿੱਚ ਮੈਂ ਤੁਹਾਡੀ ਤਰੱਕੀ ਦੀ, ਤੁਹਾਡੀਆਂ ਮਨੋਕਾਮਨਾ ਪੂਰੀ ਹੋਣ ਦੀ ਤੇ ਸਭ ਸੰਸਾਰ ਸਾਰੀ ਸ੍ਰਿਸ਼ਟੀ ਦੀਆਂ ਮਨੋਕਾਮਨਾ ਪੂਰੀਆਂ ਹੋਣ, ਹੋਮਗਾਰਡ ਦੇ ਵੀਰਾਂ ਦੇ ਹੋਣ, ਤੇ ਆਪਾਂ ਇੱਕ ਖੁਸ਼ੀ ਪਰਿਵਾਰ ਦੀ, ਕਿਉਂਕਿ ਭੁੱਖ ਮਾੜੀ ਹੁੰਦੀ ਹੈ, ਘਰ ਦਾ ਦੁੱਖ, ਪੀਪੇ ਦਾ ਮੁੱਕਿਆ ਹੋਇਆ ਆਟਾ। ਮੈਂ ਤੁਹਾਡੇ ਡੀ ਜੀ ਪੀ ਸਾਹਿਬ ਨੂੰ ਕਈ ਵਾਰ ਇਹ ਗੱਲ ਸੁਣਾ ਦਿੰਦਾ, ਉਹ ਕਹਿੰਦੇ ਪੱਤਰਕਾਰ ਸਾਹਿਬ ਵਾਰ-ਵਾਰ ਨਾ ਕਿਹਾ ਕਰੋ। ਘਰ ਵਿੱਚ ਮੁੱਕਿਆ ਹੋਇਆ ਪੀਪੇ ਦਾ ਆਟਾ, ਬੇਟੀ ਦੀ ਫੀਸ ਤੇ ਰਾਤ ਨੂੰ ਬਿਲਕ ਬਿਲਕ ਕੇ ਰੋਂਦੀ ਮਾਂ ਬਹੁਤ ਮਾੜੀ ਹੁੰਦੀ ਹੈ, ਬਹੁਤ ਭਿਆਨਕ ਸਮਾਂ, ਕਿਉਂਕਿ ਮੈਂ ਇਹਨਾਂ ਸਮਿਆਂ ਦੇ ਵਿੱਚ ਗੁਜ਼ਰਿਆ ਏ। ਕਿਰਪਾ ਏ, ਧੰਨਵਾਦ ਹੋਮਗਾਰਡ ਦੇ ਵੀਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਮੈਂ ਤੁਹਾਨੂੰ ਸ਼ਾਇਦ ਦੋ ਦਿਨ ਮੇਰੇ ਸੀਸਗੰਜ ਸਾਹਿਬ ਨੇ ਅੱਜ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਤੁਹਾਡੇ ਸੀ ਐਮ ਸਾਹਿਬ ਹੁਣ ਇੱਥੇ ਹੀ ਨੇ ਕਾਫੀ ਦਿਨ, ਉਨੱਤੀ ਤਰੀਕ ਤੱਕ। ਮੈਂ ਛੱਬੀ ਸਤਾਈ ਤਰੀਕ ਨੂੰ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਤਰੀਕਾ ਹੋਏਗਾ, ਕਿਉਂਕਿ ਸਿਕਿਉਰਿਟੀ ਕਾਫੀ ਹੈ, ਮਿਲਣ ਦੀ ਕੋਸ਼ਿਸ਼ ਕਰਾਂਗਾ। ਇਹੋ ਜਿਹੇ ਸਵਾਲ ਹੁਣ ਉੱਥੇ ਕੀਤੇ ਨਹੀਂ ਜਾਂਦੇ, ਉਹ ਆਪਣੇ ਸ਼ਤਾਬਦੀ ਸਮਾਰੋਹਾਂ ਦੇ ਵਿੱਚ ਬਿਜੀ ਨੇ। ਸਾਰੇ ਲੀਡਰ ਹੁਣ ਅਨੰਦਪੁਰ ਸਾਹਿਬ ਆਏ ਹੋਏ ਨੇ। ਤੇ ਸਾਰਿਆਂ ਦਾ ਧੰਨਵਾਦ, ਗੁਰੂ ਕਿਰਪਾ ਕਰੇ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਸਤਿ ਸ਼੍ਰੀ ਅਕਾਲ ਵੀਰੋ।